ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡੇ? ਹੋਰ ਸੁਣਾਓ, ਠੰਡ ਦਾ ਮੌਸਮ ਹੈਗਾ ਆ। ਆਪਾਂ ਇੱਕ ਟੌਪਿਕ ਕਰਦੇ ਹਾਂ, ਹੈ ਨਾ। ਮੈਂ ਨਾ ਪਿਛਲੀ ਵਾਰੀ ਵੀ ਟੌਪਿਕ ਕਰਦੇ ਰਹਿੰਦੇ ਹਾਂ ਅਤੇ ਕਦੀ ਕਦੀ ਲਾਈਵ ਦਾ ਵੀ ਕਰਦੇ ਹਾਂ, ਹੈ ਨਾ। YouTube 'ਤੇ ਵੀ ਵੀਡੀਓ ਅਪਲੋਡ ਕਰੀਦੀ ਆ, ਫੇਸਬੁੱਕ 'ਤੇ ਵੀ ਕਰੀ, ਕਿੰਨੇ ਜਗ੍ਹਾ 'ਤੇ ਆਪਾਂ ਇਹ ਵੀਡੀਓ ਅਪਲੋਡ ਕਰਦੇ ਹਾਂ ਆਪਣੀ, ਜੇ ਬਣਾਉਂਦੇ ਹਾਂ। ਅਤੇ ਕੁਛ ਲੋਕ ਨਾ ਬੈਡ ਬੜੇ ਆ। ਅਤੇ ਹੁਣ ਵੀ ਮੈਂ ਵੀਡੀਓ ਜਦੋਂ ਵੀ ਲਾਈਵ ਦਾ ਕਰਦੇ ਹਾਂ ਅਤੇ ਕੁਛ ਇੱਕ ਪਿਛਲੀ ਵਾਰੀ ਵੀ ਇੱਦਾਂ ਹੀ ਸੀ, ਇਸ ਵਾਰੀ ਵੀ ਕੋਈ ਵਿੱਚ ਆ ਕੇ ਨਾ ਗਲਤ ਜਿਹੜੇ ਕਮੈਂਟ ਲਿਖਣੇ ਸ਼ੁਰੂ ਕਰ ਦਿੰਦੇ ਆ, ਹੈ ਨਾ, ਇੰਨੀ ਇੰਨੀ ਗੰਦੀ ਬਕਵਾਸ। ਅਤੇ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਆਪਣੇ ਘਰ ਧੀਆਂ ਹੈ ਨਹੀਂ, ਭੈਣਾਂ ਹੈ ਨਹੀਂ, ਮਾਵਾਂ ਹੈ ਨਹੀਂ, ਲੋਕਾਂ ਨੂੰ ਬਕਵਾਸ ਕਰਦੇ ਫਿਰਦੇ ਆ, ਹੈ ਨਾ। ਬਾਅਦ 'ਚੋਂ ਜਦੋਂ ਪੁਲਿਸ ਥਾਣੇ ਫੜੇ ਜਾਂਦੇ ਆ, ਫਿਰ ਫਾਂਸੀਆਂ 'ਤੇ ਲਮਕਦੇ ਫਿਰਦੇ ਆ ਅਤੇ ਛਿਤਰੌਲ ਖਾਂਦੇ ਆ ਇੱਦਾਂ ਦੇ ਲੋਕ। ਪਰ ਅੱਗ ਲੱਗੀ ਦੇ ਵਿੱਚ ਇਹ ਨਹੀਂ ਪਤਾ ਲੱਗਾ ਤੇ ਵੀ ਸਾਰੀ ਦੁਨੀਆ ਗੰਦੀ ਨਹੀਂ ਹੈ, ਤੁਹਾਡੇ ਨਾਲ ਗੰਦ ਬਕਵਾਸ ਕਰੇਗੀ। ਕਿਸੇ ਨੂੰ ਗੰਦੇ ਕਮੈਂਟ ਕਰਨ ਤੋਂ ਪਹਿਲਾਂ ਸੋਚੋ, ਸੋਚੋ, ਮੌਤ ਮਿਲੇਗੀ ਇੱਕ ਦਿਨ ਤੁਹਾਨੂੰ। ਪਰ ਇਹ ਕਹਿੰਦੇ ਆ ਨਾ ਵੀ ਗੰਦੀਆਂ ਗੰਦੀਆਂ ਵੀਡੀਓ ਦੇਖ ਕੇ ਸਾਰਾ ਦਿਨ ਫੋਨਾਂ 'ਤੇ, ਅਤੇ ਇਹ ਇੱਕੋ ਗੱਲ ਦੀ ਇੱਕੋ ਲੈ 'ਚ ਹੀ ਫਸੇ ਰਹਿੰਦੇ ਆ ਅਤੇ ਲੋਕਾਂ ਨੂੰ ਫਾਲਤੂ ਦੀਆਂ ਬਕਵਾਸਾਂ ਬੋਲਦੇ ਰਹਿੰਦੇ ਆ। ਕੁਛ ਲੋਕ ਇੱਦਾਂ ਦੇ ਨੇ। ਚਲੋ ਛੱਡੋ ਇਹਨਾਂ ਲੋਕਾਂ ਨੂੰ, ਹਮੇਸ਼ਾ ਹੀ ਗੁੱਸਾ ਚੜ੍ਹਾਉਂਦੇ ਨੇ ਅਤੇ ਗੁੱਸਾ ਚੜ੍ਹਾ ਕੇ ਅਤੇ ਬੰਦਾ ਫਿਰ, ਮੈਂ ਤਾਂ ਹਮੇਸ਼ਾ ਵੀਡੀਓ 'ਚ ਬੋਲ ਦਿੰਦੀ ਹਾਂ ਵੀ ਇਹਨਾਂ ਨੂੰ ਪਨਿਸ਼ਮੈਂਟ ਮਿਲੇ, ਹਾਂਜੀ ਇਹਨੇ ਸਾਨੂੰ ਫਲਾਣੇ ਨੇ ਇੱਦਾਂ ਬੋਲਿਆ ਅਤੇ ਸਾਡੀ ਚੈਕਿੰਗ ਕਰਦੇ ਰਹੋ, ਬੇਸ਼ੱਕ ਦੀ ਪੁਲਿਸ ਕਰੇ, ਥਾਣਾ ਕਰੇ, ਸਾਈਬਰ ਸੈੱਲ ਕਰੇ, ਜਿਹੜਾ ਮਰਜ਼ੀ ਕਰੇ, ਇੱਦਾਂ ਦੇ ਲੋਕਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ। ਅਤੇ ਹੋਰ ਤੁਸੀਂ ਸੁਣਾਓ, ਕਿਵੇਂ ਹਾਲ ਚਾਲ ਆ? ਮੇਰੇ ਤਾਂ ਤਬੀਅਤ ਬਹੁਤ ਖਰਾਬ ਹੋ ਗਈ ਸੀਗੀ, ਹੋਰ ਸਿਹਤ ਮੇਰੀ ਬਹੁਤ ਖਰਾਬ ਹੋ ਗਈ ਸੀਗੀ, ਕੋਲਡ ਖਾਂਸੀ ਰੇਸ਼ਾ। ਕੱਲ੍ਹ ਵੀ ਮੈਂ ਇੱਦਾਂ ਹੀ ਵੀਡੀਓ ਬਣਾਈ ਸੀਗੀ, ਅੱਜ ਵੀ, ਹੈ ਨਾ। ਕੋਈ ਨਾ ਕੋਈ ਕੰਮ ਆਪਾਂ ਕਰਦੇ ਰਹਿੰਦੇ ਹਾਂ ਅਤੇ ਬਸ ਗੱਲ ਹੁੰਦੀ ਹੈ ਤੁਹਾਡੀ ਸਪੋਰਟ ਦੀ, ਸਪੋਰਟ ਦਿੰਦੇ ਰਹੋ ਤਾਂ ਕਿ ਹਰ ਜਗ੍ਹਾ 'ਤੇ ਨਾ ਪ੍ਰੋਫੈਸ਼ਨਲ ਜਿਹੜਾ ਮੋਡ ਬਣਾਇਆ ਉਹਦੇ ਵਿੱਚ ਕਾਮਯਾਬੀ ਮਿਲ ਜੇ। ਅਤੇ ਜੇ ਕਾਮਯਾਬੀ ਮਿਲ ਗਈ ਹੈ ਨਾ, ਅਤੇ ਉਸ ਤੋਂ ਬਾਅਦ ਤਾਂ ਬੰਦਾ ਫਿਰ ਆਪਣੀ ਬਹੁਤ ਖੁਸ਼ੀ ਹੁੰਦੀ ਹੈ, ਹੈ ਨਾ, ਮਨ ਨੂੰ ਵੀ ਜਿਹੜੀ ਅਸੀਂ ਮਿਹਨਤ ਕਰਦੇ ਹਾਂ ਉਹ ਰੰਗ ਲੈ ਆਈ ਆ। ਅਤੇ ਮਿਹਨਤ ਜਾਰੀ ਹੈ। ਅਤੇ ਬਾਕੀ ਕਈ ਲੋਕ ਵਿਊ ਦੇ ਚੱਕਰਾਂ ਵਿੱਚ ਕੁਛ ਗਲਤ ਹੋ ਜਾਂਦੇ, ਪਰ ਅਸੀਂ ਨਹੀਂ, ਜਿੰਨਾ ਕੁ ਕਰ ਸਕਦੇ ਹਾਂ ਉਨਾ ਕਰੀਦਾ ਆ। ਆਪਣੇ ਮਨ ਦੇ ਵਿਚਾਰ ਆਪਾਂ ਸਾਂਝੇ ਕਰਦੇ ਹਾਂ ਅਤੇ ਆਪਾਂ ਕੋਈ ਗਲਤ ਵੀਡੀਓ ਨਹੀਂ ਪਾਉਂਦੇ, ਕੋਈ ਗਲਤ ਗੱਲਾਂ ਨਹੀਂ ਕਰਦੇ। ਪਰ ਕੁਛ ਲੋਕਾਂ ਦੇ ਮਨ ਦੇ ਵਿੱਚ ਹੁੰਦਾ ਵੀ ਫਿਰ ਵੀ ਬੈਡ ਕਮੈਂਟ ਕਰ ਦਿੰਦੇ ਆ, ਅਤੇ ਕਿਉਂਕਿ ਉਹਨਾਂ ਦੀ ਆਦਤ ਹੁੰਦੀ। ਮੈਂ ਤਾਂ ਇਹ ਕਹਿੰਦੀ ਹੁੰਦੀ ਆ ਕਿ ਮੇਰੇ ਪਾਪਾ ਕਹਿੰਦੇ ਹੁੰਦੇ ਸੀਗੇ ਕਿ ਜਿੱਦਾਂ ਹੀਰ ਸੀਗੀ, ਹੈ ਨਾ, ਉਹਦੇ ਮਗਰ ਰਾਂਝਾ ਵੀ ਕਿਸੇ ਨੇ ਲਾਇਆ ਸੀ।
ਰਾਂਝੇ ਦੀਆਂ ਭਾਬੀਆਂ ਨੇ। ਅਤੇ ਹੀਰ ਨੂੰ ਵੀ ਇੱਦਾਂ ਗੱਲਾਂ ਉਹਦੀਆਂ ਸਹੇਲੀਆਂ ਨੇ ਕਹੀਆਂ ਸੀਗੀਆਂ। ਅਤੇ ਕਿਸੇ ਦੀਆਂ ਗੱਲਾਂ 'ਚੋਂ ਹੀ ਜੇ ਨੋਰਮਲੀ ਆਪਣੇ ਆਪ ਕੁਛ ਵੀ ਨਹੀਂ ਹੈਪਨ ਹੁੰਦਾ ਹੁੰਦਾ। ਅਤੇ ਮੇਰੇ ਫਾਦਰ ਸਮਝਾਉਂਦੇ ਹੁੰਦੇ ਸੀ ਵੀ ਕੋਈ ਨਾ ਕੋਈ ਦੁਸ਼ਮਣੀ ਕੱਢੀ ਹੁੰਦੀ ਹੈ ਕਿਸੇ ਨਾ ਕਿਸੇ ਨੇ। ਅਤੇ ਜੇ ਕੋਈ ਤੁਹਾਨੂੰ ਬੈਡ ਕਮੈਂਟ ਵੀ, ਜਾਂ ਇੱਥੇ ਵੀ ਅੱਜ ਇੰਟਰਨੈਟ ਦਾ ਜ਼ਮਾਨਾ, ਉਹਦੇ 'ਚ ਵੀ ਕਿਸੇ ਨਾ ਕਿਸੇ ਦੁਸ਼ਮਣਾਂ ਚਾਲਾਂ ਦਾ ਹੀ ਹੱਥ ਹੁੰਦਾ। ਇੱਦਾਂ ਕੋਈ ਕਿਸੇ ਦੀ ਪ੍ਰੋਫਾਈਲ 'ਤੇ ਜਾ ਕੇ ਨਾ ਸ਼ਾਇਦ ਹੀ ਹਿੰਮਤ ਰੱਖਦਾ ਹੋਊਗਾ, ਪਰ ਕੁਛ ਲੋਕ ਗੰਦੇ ਹੁੰਦੇ ਆ ਜਿਹੜੇ ਇੱਦਾਂ ਕਰਦੇ ਆ, ਉਹਨਾਂ ਦੀ ਮੈਂਟੈਲਿਟੀ ਗੰਦੀ ਹੈ ਅਤੇ ਫਿਰ ਉਹ ਗੰਦੇ ਗੰਦੇ ਹੀ ਰਹਿਣਾ ਗੰਦਿਆਂ ਨੇ। ਅਤੇ ਹੋਰ ਦੋਸਤੋ, ਤੁਸੀਂ ਸੁਣਾਓ ਕਿਵੇਂ ਹਾਲ ਚਾਲ ਹੈ? ਅਤੇ ਇਹੀ ਆਪਾਂ ਕਹਿੰਦੇ ਆ ਕਿ ਚਲੋ ਕੋਈ ਗੱਲ ਨਹੀਂ, ਜਿਹੜੇ ਬੈਡ ਕਮੈਂਟ ਕਰਦੇ ਆ ਮੇਰੀ ਤਾਂ ਪ੍ਰੋਫਾਈਲ 'ਤੇ ਮੈਂ ਕਹਿੰਦੀ ਹੁੰਦੀ ਹਾਂ ਵੀ ਆਵੋ ਨਾ, ਅਤੇ ਆਪਾਂ ਕਿਸੇ ਨੂੰ ਅਲਾਓ ਹੀ ਨਹੀਂ ਕਰਦੇ, ਹੈ ਨਾ। ਬਾਕੀ ਤੁਸੀਂ ਚੰਗੇ ਜਿਹੜੇ ਲੋਕ ਨੇ ਉਹ ਸਾਥ ਦਿੰਦੇ ਰਹੋ। ਦੁਨੀਆ 'ਤੇ ਚੰਗੇ ਅਤੇ ਮਾੜੇ ਹਰ ਤਰ੍ਹਾਂ ਦੇ ਲੋਕ ਹੁੰਦੇ ਨੇ, ਹੈ ਨਾ। ਕੁਛ ਲੋਕ ਬਹੁਤ ਚੰਗੇ ਹੁੰਦੇ ਆ ਜਿਹੜੇ ਤੁਹਾਡਾ ਦੁੱਖ ਸੁੱਖ ਸੁਣਦੇ ਆ ਤੁਹਾਡੀ। ਮੈਂ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਕਿ ਕਈ ਭੈਣਾਂ ਕਹਿੰਦੀਆਂ ਵੀ ਉਹਨਾਂ ਦੀ ਫਾਈਨੈਂਸ਼ੀਅਲੀ ਵੀ ਮਦਦ ਕਰ ਦਿੱਤੀ ਕਿਸੇ ਲੋਕਾਂ ਨੇ, ਅਤੇ ਕੋਈ ਬਿਮਾਰ ਹੁੰਦਾ ਉਹਦਾ ਇਲਾਜ ਕਰਾ ਦਿੱਤਾ। ਅਤੇ ਵੈਸੇ ਕੋਈ ਜਦੋਂ ਕਿਸੇ ਦੇ ਕੋਲ ਕੋਈ ਇੰਨੀ ਹੁੰਦੀ ਆ, ਪੈਸਾ ਹੁੰਦਾ ਜਾਂ ਕੁਛ ਵੀ ਹੁੰਦਾ, ਅਤੇ ਕਿਸੇ ਦੀ ਮਦਦ ਕਰਨ ਲੱਗਿਆ ਕੋਈ ਉਹ ਨਹੀਂ ਹੁੰਦਾ, ਕਿਸੇ ਨੂੰ ਘਾਟਾ ਨਹੀਂ ਪੈਂਦਾ ਹੁੰਦਾ, ਬਲਕਿ ਕਹਿੰਦੇ ਨੇ ਧਨ ਦਿੱਤਿਆਂ ਵਾਧਾ ਹੁੰਦਾ। ਮੈਂ ਕਈ ਵਾਰੀ ਸੁਣਦੀ ਰਹਿੰਦੀ ਹੁੰਦੀ ਹਾਂ ਅਤੇ ਇੱਦਾਂ ਹੁੰਦਾ ਹੈ, ਹੈ ਨਾ। ਚਲੋ ਜੇ ਕੋਈ ਚੰਗੇ ਲੋਕ ਉਹਨਾਂ ਦੀ ਲਾਈਫ 'ਚ ਆਉਂਦੇ ਹੋਣਗੇ ਤਾਂ ਚੰਗੇ ਵੀ ਹੁੰਦੇ ਹੋਣਗੇ, ਪਰ ਮੈਂ ਇੱਥੇ ਦੇਖਿਆ ਵੀ ਸਾਡੇ ਨਾਲ ਤਾਂ ਬੈਡ ਬੈਡ ਲੋਕ ਹੀ ਬਥੇਰੇ ਭਰੇ ਪਏ ਆ, ਹੈ ਨਾ। ਅਤੇ ਕਈ ਲੋਕ ਇੱਦਾਂ ਬੋਲਦੇ ਰਹਿੰਦੇ ਆ ਵੀ ਇਹ ਬੈਡ ਬੈਡ ਜ਼ਿਆਦਾ ਹੀ ਆ, ਅਤੇ ਉਹਨਾਂ ਨੂੰ ਬਸ ਅਕਲ ਇਹ ਆ ਵੀ ਵਾਰਨ ਕਰਦੇ ਆ ਆਪਾਂ ਵੀ ਨਾ ਕਿਸੇ ਦੀਆਂ ਪ੍ਰੋਫਾਈਲ ਜਾਓ ਹੀ ਨਾ, ਅਤੇ ਫਿਰ ਬਾਅਦ 'ਚੋਂ ਨਤੀਜੇ ਲੈ ਕੇ ਭੁਗਤਦੇ ਫਿਰੋਗੇ। ਅਤੇ ਬਾਕੀ ਦੁਨੀਆ 'ਤੇ ਚੰਗੇ ਮਾੜੇ ਦੋ ਤਰ੍ਹਾਂ ਦੇ ਲੋਕ ਹੁੰਦੇ ਆ, ਹੈ ਨਾ। ਅਤੇ ਆਪਣੇ ਸੁਭਾਅ ਤੋਂ ਖੁਸ਼ਕ ਵੀ ਹੁੰਦੇ ਮੇਰੇ ਵਰਗੇ। ਮੈਂ ਤਾਂ ਵੈਸੇ ਹੀ ਸਾਰੇ ਲੜਾਕੀ ਕਹਿ ਦਿੰਦੇ ਆ, ਮੇਰਾ ਸੁਭਾਅ ਤਾਂ ਭਾਈ ਖੁਸ਼ਕ ਹੈ। ਆਪਾਂ ਕਹਿੰਦੇ ਨੇ ਮੈਂ ਬਹੁਤੀ ਜ਼ਿਆਦਾ ਲੀਨੀਅੰਟ ਨਹੀਂ ਹੁੰਦੀ ਕਿਸੇ ਦੇ ਨਾਲ, ਅਤੇ ਨਾ ਹੀ ਮੇਰਾ ਮੈਂ ਕਿਸੇ ਨਾਲ ਲੁੱਲ ਚੁੱਪ ਕਰਦੀ, ਇੱਦਾਂ ਦੀ ਆਦਤ ਹੀ ਨਹੀਂ ਹੈ ਮੇਰੀ। ਜਿੱਦਾਂ ਮਰਜ਼ੀ ਕੋਈ ਕਹਿ ਲਏ, ਗੁੱਸੇ ਵਾਲਾ ਸੁਭਾਅ।